ਸਾਲ ਦੀ ਕੋਈ ਦਲੀਲ ਨਹੀਂ, ਅਪੀਲ ਨਹੀਂ, ਕੋਈ ਸੁਣਵਾਈ ਨਹੀਂ, ਕੋਈ ਕਹਿਣ ਨਹੀਂ, ਦੇਣ ਨਹੀਂ, ਮੁੜ ਕੇ ਅਗਾਂਹ ਕੇਸ ਚੱਲਣਾ। ਤੂੰ ਕਹਾਣੀ ਆਪ ਵੇਖ ਲਾ। ਤੇ ਕੇਸ ਤਾਂ ਜਿਹੜਾ ਇਹਨਾਂ ਦਾ ਕਾਨੂੰਨ ਹੈ, ਇਹਦੇ ਵਿੱਚ ਇੱਕ ਚੋਰੀ ਦਾ ਚੱਲ ਪਵੇ ਤੇ ਉਹ ਬੰਦਾ 5 ਸਾਲ ਨਹੀਂ ਨਿਕਲਦਾ ਉਹ ਚੋਂ।
ਉਹ ਭਲਾ ਚੋਰ ਹੋਵੇ ਭਲਾ ਨਾ ਹੋਵੇ।
ਹਾਂ, ਨਾ ਵੀ ਹੋਵੇ, ਉਹ ਤਾਂ ਫਿਰ ਤੈਨੂੰ ਪਹਿਲਾਂ ਹੀ ਦੱਸਤਾ ਨਾ ਵੀ ਮੈਂ ਦਲੀਲ ਕਰ ਦੇਣਾ ਜਦੋਂ ਫੜ ਕੇ ਲੈ ਜਾਣਾ। ਵੱਖੋ ਵੱਖਰੇ ਕਾਨੂੰਨ ਆ। ਤੇ ਇਹ ਹੋਇਆ ਕਾਹਦੇ ਨਾਲ ਆ? ਆਪਣੀ ਬੇਤਬਾਕੀ ਨਾਲ। ਜਦੋਂ ਮੰਨ ਲਾ ਇੱਕ ਨੂੰ ਕਿਸੇ ਨਾਲ ਕੋਈ ਗੱਲ ਹੁੰਦੀ ਆ, ਦੂਜਾ ਨਾਲ ਖੜਾ ਹੋਵੇ ਉਹਦੇ, ਦੱਸ ਵੀ ਕੀ ਗੱਲ ਆ ਜਾਂ ਕਿਉਂ ਆ ਵੀ ਇਹ ਮਤਲਬ ਹੀ ਨਹੀਂ, ਅੱਡੋ ਅੱਡ ਐਂ ਹੋ ਗਏ। ਫੇਰ ਵੇਖ ਗੱਲਾਂ ਕਿਵੇਂ ਕਰਨਗੇ, ਹਰੇਕ ਨੂੰ ਐਂ ਆ ਵੀ ਮੈਂ ਆਪਦਾ ਆਪ ਬਚਾਵਾਂ, ਬਚ ਕੇ ਤੁਰਦੇ ਆ। ਮਤਲਬ ਉਹੀ ਆ ਗਈ ਵੀ ਗੁਲਾਮੀ ਪਸੰਦ ਆ, ਆਪ ਹੀ ਗੁਲਾਮੀ ਪਸੰਦ ਬਣੇ ਫਿਰਦੇ ਆ। ਉਹ ਜੁਰਤਾਂ ਅਣਖਾਂ ਭੁਲਾ ਦਿੱਤੀਆਂ ਗਈਆਂ। ਸਕੂਲਾਂ 'ਚੋਂ ਤੁਹਾਡੀ ਪੜ੍ਹਾਈ ਚੱਕੀ ਗਈ ਸਾਰੀ, ਇਤਿਹਾਸ ਨੂੰ ਕੀ ਤਰੋੜ ਮਰੋੜ ਦਿੱਤਾ, ਬੰਦ ਹੀ ਕਰਾਤਾ। ਆ ਲਾਊਡ ਸਪੀਕਰ ਆ, ਇਹ ਵੇਲੇ ਕੀ ਕਰ ਦਿੱਤਾ ਗਿਆ ਇਹਨਾਂ ਨੇ? ਕਿਹੜਾ ਇਤਿਹਾਸ ਸੁਣਾਉਂਦਾ, ਬਾਣੀ ਸੁਣਾਉਂਦੇ ਆ। ਤੇ ਮੈਨੂੰ ਇੱਕ ਹੋਰ ਵੀ ਗੱਲ ਦੱਸ ਦਿਓ ਖਾਸ, ਕਿਹੜਾ ਸੁਣਦਾ ਧਿਆਨ ਨਾਲ? ਕੋਈ ਦਾ ਭਲਾ
ਨਹੀਂ, ਵਾਕਈ ਨਹੀਂ, ਕੋਈ ਇਹਦਾ ਇਹ ਵੀ ਗੱਲ ਕਰਦੇ, ਨਹੀਂ, ਕੋਈ ਨਹੀਂ ਸੁਣਦਾ।
ਇੱਥੋਂ ਤੱਕ ਅਟੈਕ ਕਰਤਾ ਇਹਨਾਂ ਨੇ। ਤੇ ਇਹਨੂੰ ਸਾਂਭ ਸੰਭਾਲ ਕਿਵੇਂ ਹੋਣੀ ਆ? ਇਹ ਇਤਿਹਾਸ ਨਾਲ ਹੋਣੀ ਆ। ਅੱਜ ਆਪਾਂ ਹੁਣ ਕਾਹਤੋਂ ਇੱਥੇ ਬੈਠੇ ਆ ਜਾਂ ਫਿਰ ਸੋਸ਼ਲ ਮੀਡੀਆ ਤੇ ਆਪਾਂ ਕਾਹਤੋਂ ਲੋਕ ਸੁਣਦੇ, ਆਪਾਂ ਗੱਲਾਂ ਕਰਦੇ ਆ, ਉਹ ਸਮਝ ਆਉਂਦੀ ਆ ਇਹਨਾਂ ਨੂੰ। ਜਦੋਂ ਇਤਿਹਾਸ ਰਹਿ ਗਿਆ ਵੀ ਐਂ ਹੋਏ, ਸੁਣਨ ਲੱਗ ਪੈਣਾ ਇਹਨਾਂ ਨੇ ਹੌਲੀ ਹੌਲੀ।
ਸਹੀ ਗੱਲ ਤੇਰੀ, ਪੁਆਇੰਟ ਆਹ।
ਇਹਨਾਂ ਦਾ ਫਿਰ ਇੱਕ ਹੋਰ ਮੇਨ ਪੁਆਇੰਟ ਆ ਵੀ ਜੇ ਤੂੰ ਗੁਰਸਿੱਖ ਨਹੀਂ ਪੂਰਾ, ਤੂੰ ਇਹ ਲੈਵਲ ਤੇ ਗੱਲ ਹੀ ਨਹੀਂ ਕਰ ਸਕਦਾ।
ਹਾਂ, ਇਹ ਬਹੁਤ ਮਾੜੀ ਗੱਲ ਆ, ਸਹੀ ਗੱਲ ਆ।
ਚਲੋ, ਉਹ ਗੱਲ, ਇਹ ਵੱਖੋ ਵੱਖਰੇ ਦਿਮਾਗ ਹੁੰਦੇ, ਇਹ 'ਚ ਕੋਈ ਗੁੱਸਾ ਨਹੀਂ ਕਰਨਾ ਚਾਹੀਦਾ।
ਨਹੀਂ, ਗੁੱਸਾ ਤਾਂ ਨਹੀਂ ਕਰਦੇ।
ਮੇਰੀ ਗੱਲ ਸੁਣੋ, ਕਈਆਂ ਨੂੰ ਬਾਅਦ ਚ ਪਤਾ ਲੱਗਦਾ, ਕਈਆਂ ਨੂੰ ਪਹਿਲਾਂ ਪਤਾ ਹੁੰਦਾ, ਕਈ ਮੁੱਢੋਂ ਹੀ ਹੁੰਦੇ ਆ। ਹੁਣ ਕੱਲਾ ਕੇਸ ਰੱਖ ਲੈਣੇ ਜਾਂ ਦਾੜ੍ਹੀ ਰੱਖ ਲੈਣਾ, ਪੱਗ ਬੰਨ੍ਹ ਲੈਣਾ ਤੇ ਬਸ ਤੂੰ ਪੂਰਨ ਓਕੇ ਹੋ ਗਿਆ, ਸਿੱਖ ਹੋ ਗਿਆ, ਪੂਰਾ ਪੰਜਾਬੀ ਹੋ ਗਿਆ?
ਬਿਲਕੁਲ ਨਹੀਂ।
ਇਹ ਅੰਦਰੋਂ ਸਿੱਖ ਹੋਣਾ। ਹਾਂ, ਉਹ ਇਹ ਗੱਲ ਨਹੀਂ, ਇਹ ਨਹੀਂ ਵੀ ਇਕੱਲੇ ਮੋਨਾ ਹੀ ਬੋਲ ਸਕਦਾ ਉਹ, ਪਰ ਗੁਰੂ ਸਾਹਿਬ ਵੱਲੋਂ ਦਿੱਤੀ ਗਈ ਬਖਸ਼ੀ ਦਾਤ ਆ। ਹਾਂ। ਉਹ ਅਤੇ ਅੰਗ, ਉਹ ਅਸਲੀਅਤ ਗੱਲ ਵੀ ਉਹੀ ਹੈ। ਉਹ ਕਹਿੰਦੇ ਵੀ ਜੋ ਜਿਵੇਂ ਪੈਦਾ ਹੁੰਦਾ ਉਵੇਂ ਹੀ ਰਵੇ।
ਹਾਂ, ਇਹ ਮੈਨੂੰ ਗੱਲ, ਹਾਂ, ਇਹ ਗੱਲ ਮੈਨੂੰ ਸੰਤ ਭਿੰਡਰਾਂ ਵਾਲਿਆਂ ਦੀ ਬਹੁਤ ਵਧੀਆ ਲੱਗੀ ਸੀ। ਉਹ ਕਹਿੰਦੇ, ਇਹ ਗੱਲ ਤੂੰ ਵੀ ਮੰਨਦਾ ਹੋਊਗਾ ਨਾ ਵੀ ਚੱਲ ਇਹ ਆਪਾਂ ਨੂੰ ਪਤਾ ਨਹੀਂ ਗੱਲ ਕਰਨੀ ਚਾਹੀਦੀ, ਨਹੀਂ ਕਰਨੀ ਚਾਹੀਦੀ, ਸਾਡੇ ਸਿੱਖਾਂ ਦੇ ਵਿੱਚੋਂ ਮਤਲਬ ਹਿੰਦੂ ਨਿਕਲੇ। ਉਹ ਕਹਿੰਦਾ ਸਾਡਾ ਸਿੱਖ ਪੈਦਾ ਹੁੰਦਾ ਜਦੋਂ ਵਾਲ ਉਵੇਂ, ਨਾ ਕੋਈ ਕੈਂਚੀ ਲਾਉਣਾ ਨਾ।
ਹੁਣ ਮੈਂ ਤੈਨੂੰ ਗੱਲ ਦੱਸਦਾ। ਹਾਂ। ਸਭ ਤੋਂ ਪਹਿਲਾਂ ਮੇਨ ਬੰਦਾ ਸਿੱਖ ਹੀ ਪੈਦਾ ਹੁੰਦਾ। ਬਾਅਦ ਚੋਂ ਕੋਈ ਮੁੱਛਾਂ ਕਟਾ ਲੈਂਦਾ। ਇਹ ਰੌਲਾ ਹੀ ਇਹ ਸੀ ਗੁਰੂ ਗੋਬਿੰਦ ਸਿੰਘ ਦਾ ਵੀ ਤੂੰ ਧੱਕੇ ਨਾਲ ਇਹਨਾਂ ਨੂੰ ਬਣਾਈ ਜਾਂਦਾ। ਉਹ ਐਂ ਬਣਾਉਣ, ਹੁਣ ਮੋਦੀ ਐਂ ਕਰੀ ਜਾਂਦਾ, ਇਹ ਧੱਕੇ ਨਾਲ ਲੱਗ ਪਿਆ ਸੀ ਬਣਾਉਣ ਵੀ ਤੂੰ ਸਾਰੇ ਮੁਸਲਮਾਨ ਹੀ ਬਣੋ। ਉਹ ਕਹਿੰਦਾ ਇਹ ਚੀਜ਼ ਨਾਲ ਛੇੜਛਾੜ ਕਾਹਤੋਂ ਕਰਦਾ? ਇਹੀ ਤਾਂ ਮੇਨ ਰੌਲਾ ਸੀਗਾ। ਬੰਦਾ ਨਾ ਜਦੋਂ ਜਨਮ ਤੋਂ ਬਣਦਾ ਨਾ, ਉਹ ਸਿੱਖ ਹੀ ਪੈਦਾ ਹੁੰਦਾ। ਉਹਦੇ ਕੇਸ ਵੀ ਹੁੰਦੇ ਆ, ਦਾੜ੍ਹਾ ਵੀ, ਸਭ ਕੁਝ ਉਵੇਂ ਹੁੰਦਾ, ਉਹਦਾ ਆਪਾਂ ਕਟਾ ਕੇ ਖਰਾਬ ਕਰ ਦਿੰਨੇ ਆ। ਆਪਾਂ ਵੀ ਬਿਨਾਂ ਸਮਝਾਂ ਤੋਂ ਹੀ ਹੋ ਗਿਆ ਚੀਜ਼ਾਂ।
ਹਾਂ, ਬਿਨਾਂ ਸਮਝਾਂ ਤੋਂ ਹੋ ਗਈਆਂ।
ਕੋਈ ਨਹੀਂ, ਮਹਾਰਾਜ
ਉਹ ਵੀ ਉਹ ਇਤਿਹਾਸ ਦੀ ਗੱਲ ਆ ਗਈ, ਭੁਲਾ ਦਿੱਤਾ ਗਿਆ ਨਾ ਇਹ ਅਟੈਕ। ਉਹ ਮੇਰੀ ਗੱਲ ਸੁਣੋ, ਉਹ 300 ਸਾਲ ਤੋਂ ਚੱਲੇ ਵੇ ਆ। ਗੁਰੂ ਗੋਬਿੰਦ ਸਿੰਘ ਜੀ ਮੌਕੇ ਗੁਰੂ ਗੋਬਿੰਦ ਸਿੰਘ ਜੀ ਦਾ ਇਲਾਜ ਇੱਕ ਗੋਰੇ ਨੇ ਕੀਤਾ ਸੀ, ਜਦੋਂ ਮਰ ਗਏ ਛੁਰੇ ਧੋਖੇ ਨਾਲ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੇ ਉੱਥੇ ਹੀ ਪਰ ਠੋਕਤਾ ਹੀ ਉਹ ਦੋਵੇਂ।
ਅੱਛਾ, ਹਾਂ।
ਧੌਣਾਂ ਲਾਹ ਦੇ ਹੋਣੇ।
ਹਾਂ। ਨਹੀਂ, ਨਹੀਂ, ਠੀਕ ਆ।
ਤੇ ਉਦੋਂ ਗੋਰੇ ਆ ਗਏ ਸੀ, 300 ਸਾਲ ਤੋਂ ਲੱਗੇ ਸੀ ਤੇ 23 ਦੇ ਵਿੱਚ ਇਹਨਾਂ ਦਾ ਪਲਾਨ ਐਂਡ ਆ।
ਅੱਛਾ।
24 ਦੇ ਸਟਾਰਟਿੰਗ ਨਾਲ ਸਿਸਟਮ ਹੀ ਬਦਲ ਜਾਣਾ ਉਦੋਂ।
ਅੱਛਾ।